ਮੈਂ ਪੱਤਰਕਾਰ ਬੂਟਾ ਸਿੰਘ ਗਾਲਵੋ, ਤੁਸੀਂ ਦੇਖ ਰਹੇ ਹੋ Jan Shakti News Punjab. ਦਰਸ਼ਕੋ, ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਵੋਟਾਂ ਵਾ ਬਿਲਕੁਲ ਨੇੜੇ ਆ ਚੁੱਕੀਆਂ ਵਾ ਤੇ ਵੱਖ-ਵੱਖ ਲੀਡਰਾਂ ਦੀ ਜਿਹੜੀ ਦਿਲਾਂ ਦੀ ਧੜਕਣਾ ਬਿਲਕੁਲ ਤੇਜ਼ ਹੋ ਚੁੱਕੀ ਆ। ਇਸੇ ਲੜੀ ਤਹਿਤ ਅੱਜ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਸ਼ਕਤੀ ਪ੍ਰਦਰਸ਼ਨ ਜਗਰਾਉਂ ਦੇ ਵਿੱਚ ਹੋਇਆ ਵਾ, ਉਸ ਸ਼ਕਤੀ ਪ੍ਰਦਰਸ਼ਨ ਦੇ ਵਿੱਚ ਲੋਕਾਂ ਨੇ ਬੜਾ ਸਹਿਯੋਗ ਦਿੱਤਾ। ਥਾਂ ਥਾਂ ਤੇ ਰਾਮਗੜ੍ਹੀਆ ਸਾਹਿਬ ਦਾ welcome, ਧੰਨਵਾਦ ਹੋਇਆ। ਉਹਨਾਂ ਨੂੰ ਫੁੱਲਾਂ ਦੇ ਹਾਰ ਪਾ ਕੇ ਉਹਨਾਂ ਦਾ ਭਾਰੀ ਇਲਾਕੇ ਦੇ ਵਿੱਚ ਸਵਾਗਤ ਕੀਤਾ ਗਿਆ। ਆਓ ਆਪਾਂ ਤੁਹਾਨੂੰ ਲੈ ਚੱਲੀਏ ਜਗਰਾਉਂ ਦੇ ਰੋਡ ਸ਼ੋਅ ਵਿੱਚ, ਦੇਖੀਏ ਕਿ ਸਾਨੂੰ ਰਾਮਗੜ੍ਹੀਆ ਸਾਹਿਬ ਕੀ ਕਹਿੰਦੇ ਹਨ ਅਤੇ ਉਹਨਾਂ ਦੇ ਨਾਲ ਆਏ ਹੋਏ ਜਿਹੜੇ ਸੀਨੀਅਰ ਲੀਡਰ ਸਾਨੂੰ ਕੀ ਜਾਣਕਾਰੀ ਦਿੰਦੇ ਆ। ਆਓ ਤੁਹਾਨੂੰ ਆਪਾਂ ਬਹੁਜਨ ਸਮਾਜ ਪਾਰਟੀ ਦਾ ਰੋਡ ਸ਼ੋਅ ਦਿਖਾਈਏ। ਹਾਂਜੀ।
ਉਹਨਾਂ ਰਜਵਾੜਿਆਂ ਨੂੰ ਭਜਾਉਣਾ ਚਾਹੁੰਦੇ ਹੋ ਤਾਂ ਇੱਕ ਜੂਨ ਨੂੰ ਈਵੀਐਮ ਦਾ ਤੀਜੇ ਨੰਬਰ ਦਾ ਜਿਹੜਾ ਬਟਨ ਦਬਾ ਕੇ ਆਪਣੇ ਮਜ਼ਦੂਰ ਭਰਾ ਨੂੰ ਤੇ ਮੇਰੇ ਵਰਗ ਨੂੰ ਇਸ ਦੇਸ਼ ਦੀ ਸੰਸਦ ਦੇ ਵਿੱਚ ਭੇਜਣ ਦਾ ਕੰਮ ਕੀਤਾ ਜਾਵੇ। ਅਸੀਂ ਤੁਹਾਨੂੰ ਪੂਰਨ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਸਾਹਿਬ ਜਿਸ ਦਿਨ ਜਿੱਤ ਕੇ ਦੇਸ਼ ਦੀ ਸੰਸਦ ਦੇ ਵਿੱਚ ਜਾਣਗੇ ਤਾਂ ਲੁਧਿਆਣਾ ਲੋਕ ਸਭਾ ਹਲਕੇ ਦੀ ਕਾਇਆ ਕਲਪ ਕਰਨ ਦੇ ਲਈ ਦਿਨ ਰਾਤ ਇੱਕ ਕਰ ਦੇਣਗੇ, ਕਿਉਂਕਿ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਸਾਹਿਬ ਵਿਜ਼ਨਰੀ ਵਿਅਕਤੀ ਨੇ। ਇਹਨਾਂ ਦਾ ਵਿਜ਼ਨ ਬਹੁਤ ਲੰਬਾ ਹੈ ਤੇ ਪੜ੍ਹੇ ਲਿਖੇ ਨੇ। ਆਪਣੇ ਬੱਚਿਆਂ ਦਾ ਭਵਿੱਖ ਸਵਾਰੋ। ਹਾਥੀ ਵਾਲਾ ਬਟਨ ਦਬਾਓ, ਸੰਵਿਧਾਨ ਬਚਾਓ। ਹਾਥੀ ਵਾਲਾ ਬਟਨ ਦਬਾਓ, ਸੰਵਿਧਾਨ ਬਚਾਓ। ਜੈ ਭੀਮ, ਜੈ ਭਾਰਤ।
ਹੋ ਗਿਆ ਬਈ।
ਉਹ ਯਾਰ, ਇਹਨਾਂ ਨੂੰ ਕਹ ਬੰਦ ਕਰ ਦੋ ਯਾਰ।
ਆ ਬੰਦ ਕਰਾ ਦੋ। ਤਾਰ ਹਟ, ਤਾਰ ਹਟ। ਸਿੰਘ ਰਾਮਗੜ੍ਹੀਆ ਜੀ ਦਾ, ਤੁਸੀਂ ਪਾਰਟੀ ਦੇ ਵਿੱਚ ਅੱਜ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਹੋ। ਤੁਸੀਂ ਸਾਰੇ ਪਚਾਸੀ ਛਿਆਸੀ ਪਿੰਡਾਂ ਦੇ ਵਿੱਚ ਘੁੰਮਦੇ ਹੋ, ਪਾਰਟੀ ਦੀ ਕੀ ਪੋਜੀਸ਼ਨ ਹੈ ਇਸ ਟਾਈਮ?
ਇਹ ਪਾਰਟੀ ਦੀ ਪੋਜੀਸ਼ਨ ਤਾਂ ਸਾਡੇ ਸ਼ਹਿਰੀ ਪ੍ਰਧਾਨ, ਪੇਂਡੂ ਪ੍ਰਧਾਨ ਹੀ ਦੱਸ ਸਕਦੇ ਆ।
ਹਾਂਜੀ।
ਅਸੀਂ ਤਾਂ ਇੱਕ ਤੁਹਾਡੇ ਉਮੀਦਵਾਰ ਬਣ ਕੇ ਆਏ ਆ ਔਰ ਤੁਹਾਡੀ ਸਾਰ ਤੁਹਾਡੇ ਸਾਰੇ ਸਾਡੇ ਭਾਈ ਸਾਹਿਬ ਦੱਸਣਗੇ। ਬੂਟਾ ਸਿੰਘ ਜੀ ਸ਼ਹਿਰੀ ਪ੍ਰਧਾਨ ਆ, ਉਹ ਦੱਸਣਗੇ ਜੀ ਸਾਨੂੰ।
ਕਰਕੇ ਕਰਦਾ ਮੈਂ, ਇੱਕ ਮਿੰਟ ਕਰਦਾ।
ਤੇ ਵੋਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਇਸ ਟਾਈਮ?
ਵੋਟਰਾਂ ਨੂੰ ਇਹੀ ਸੰਦੇਸ਼ ਆ, ਜੋ ਭੈਣ ਮਾਇਆਵਤੀ ਜੀ ਨਵਾਂ ਸ਼ਹਿਰ ਦੇ ਵਿੱਚ ਆਏ ਆ, ਉਹਨਾਂ ਨੇ ਵੀ ਵੋਟਰਾਂ ਨੂੰ ਇਹੀ ਕਿਹਾ ਬਈ ਹੁਣ ਸਾਡੀ ਮੈਜੋਰਟੀ ਪਚਾਸੀ ਪਰਸੈਂਟ ਹੋ ਗਈ ਆ ਔਰ ਪੰਦਰਾਂ ਪਰਸੈਂਟ ਵਾਲੇ ਤੁਹਾਡੇ ਤੇ ਰਾਜ ਕਰਦੇ ਆ।
ਜੀ,
ਅਗਰ ਤੁਸੀਂ ਆਪਣਾ ਸੰਵਿਧਾਨ ਬਚਾਉਣਾ ਹੈ ਤਾਂ ਤੁਸੀਂ ਇਕਜੁੱਟ ਹੋ ਕੇ ਹਾਥੀ ਨੂੰ ਜਿਤਾਓ ਤੇ ਆਪਣਾ ਸੰਵਿਧਾਨ ਬਚਾਓ, ਬੱਚਿਆਂ ਦਾ ਭਵਿੱਖ ਬਣਾਓ।
ਇੱਕ ਪਾਸੇ ਤੁਹਾਡੇ ਦੇ ਜਿਹੜੇ ਮੁਕਾਬਲੇ ਦੇ ਵਿੱਚ ਕੈਂਡੀਡੇਟ ਆ ਜੀ, ਬਹੁਤ ਵੱਡੇ ਵੱਡੇ ਰਜਵਾੜੇ ਆ, ਤੇ ਤੁਸੀਂ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਚੋਣ ਲੜਨ ਦਾ ਮੁਕਾਬਲਾ ਕਿਸ ਤਰ੍ਹਾਂ ਕਰੋਗੇ?
ਦੇਖੋ ਜੀ, ਪ੍ਰਮਾਤਮਾ ਹੀ ਕਰਾਉਂਦਾ ਹੁੰਦਾ। ਅਸ- ਅਸੀਂ ਤਾਂ ਇੱਕ ਸਾਡੀ ਪਾਰਟੀ ਵੀ ਬਹੁਤ ਗਰੀਬ ਆ ਔਰ ਅਸੀਂ ਵੀ ਕਿਰਤੀ ਸਮਾਜ ਦੇ ਵਿੱਚੋਂ ਹੀ ਆਏ ਆ ਔਰ ਸਾਡੇ ਜਿਹੜੇ ਕਿਰਤੀ ਭਰਾਵਾਂ ਦੇ ਹੱਕ ਜਿਹੜੇ ਅਮੀਰ ਲੋਕਾਂ ਨੇ, ਰਜਵਾੜਿਆਂ ਨੇ ਖੋਹੇ ਹੋਏ ਹਨ, ਅਸੀਂ ਉਹ ਆਪਣੇ ਸੰਵਿਧਾਨ ਦੀ ਖਾਤਰ ਇਹ ਲੜਾਈ ਲੜ ਰਹੇ ਹਾਂ।
ਠੀਕ ਹੈ। ਹੋਰ ਅਖੀਰ ਤੇ ਕੀ ਕਹਿਣਾ ਚਾਹੁੰਦੇ ਹੋ?
ਅਖੀਰ ਤੇ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਜਿੰਨੇ ਵੀ ਸਾਡੇ ਸਪੋਰਟਰ, ਵੋਟਰ ਜਾਂ ਆਪਣੇ ਭਰਾ ਹਨ, ਉਹਨਾਂ ਨੂੰ ਇਹ ਸੰਦੇਸ਼ਾ ਵੀ ਤੁਸੀਂ ਇਸ ਵਾਰ ਹਾਥੀ ਨੂੰ ਜਿਤਾਓ ਤੇ ਆਪਣੇ ਸੰਵਿਧਾਨ ਨੂੰ ਬਚਾਓ, ਆਪਣੇ ਬੱਚਿਆਂ ਦਾ ਭਵਿੱਖ ਬਣਾਓ ਔਰ ਆਪਣੇ ਜਿਹੜੇ ਇੱਥੇ ਅਸੀਂ ਇੱਕ ਨਵਾਂ ਹਸਪਤਾਲ ਲਿਆਵਾਂਗੇ, ਨਵੀਂ ਉਮੀਦ 'ਤੇ ਆਪਣੇ ਕਾਰਖਾਨੇ ਲਗਾਵਾਂਗੇ, ਫੈਕਟਰੀਆਂ ਲਗਵਾਵਾਂਗੇ ਔਰ ਸਿਹਤ ਸਹੂਲਤਾਂ ਦਾ ਪ੍ਰਬੰਧ ਕਰਵਾਵਾਂਗੇ।
ਜੀ ਹਾਂਜੀ,
ਧੰਨਵਾਦ।
ਧੰਨਵਾਦ, ਮਿਹਰਬਾਨੀ, thank you. ਅੱਜ ਦੇ ਰੋਡ ਸ਼ੋਅ ਬਾਰੇ ਸਾਨੂੰ ਜਾਣਕਾਰੀ ਦਿਓ।
ਅੱਜ ਦਾ ਰੋਡ ਸ਼ੋਅ ਸਾਡਾ ਇਸ ਮਕਸਦ ਦੇ ਉੱਤੇ ਆ, ਜ਼ਿਆਦਾ ਤੋਂ ਜ਼ਿਆਦਾ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਔਰ ਕਸਬਿਆਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ ਜੋ ਕਾਂਗਰਸ, ਅਕਾਲੀ ਦਲ ਔਰ ਝਾੜੂ ਵਾਲੇ ਔਰ ਬਹੁ- ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹਨਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਲਿਆਏ ਹੋਏ ਆ, ਅੱਜ ਇਹਨਾਂ ਦੀਆਂ ਅੱਖਾਂ ਦੇ ਆਂਡਲੇ ਬਾਹਰ ਕੱਢ ਕੇ ਅਸੀਂ ਫੇਰ ਹੀ ਦਮ ਲਵਾਂਗੇ ਔਰ ਬਹੁਜਨ ਸਮਾਜ ਪਾਰਟੀ ਦਾ ਭਾਰਤ ਦੇ ਵਿੱਚ ਪੂਰਾ ਰਾਜ ਲਿਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਪ੍ਰਧਾਨ ਜੀ, ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੋਟਰਾਂ ਨੂੰ?
ਮੈਂ ਵੋਟਰਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਬਹੁਜਨ ਸਮਾਜ ਪਾਰਟੀ ਅੱਜ ਦੇਸ਼ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਵੱਧ ਰਹੀ ਆ ਔਰ ਪੰਜਾਬ ਦੇ ਵਿੱਚ ਵੀ ਜਿਹੜੀ ਬਹੁਜਨ ਸਮਾਜ ਪਾਰਟੀ ਆ, ਉਹ ਵੱਡੀ ਪੱਧਰ ਤੇ ਜਾਗਰੂਕ ਹੋ ਕੇ ਔਰ ਇੱਕ ਹੀ ਕਹਿ ਰਹੇ ਨੇ ਕਿ ਵੀ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ ਲਿਆਵਾਂਗੇ, ਨਾ ਸੈਂਟਰ ਦੇ ਵਿੱਚ। ਔਰ ਅਸੀਂ ਜਦੋਂ ਦੇਖਦੇ ਹਾਂ, ਮੈਂ ਤਕਰੀਬਨ ਸਾਰਾ ਲੁਧਿਆਣਾ, ਸਾਡੇ ਨਾਲ ਸਾਡੇ ਸਤਿਕਾਰਯੋਗ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਜੋ ਉਮੀਦਵਾਰ ਨੇ, ਵੀ ਅਸੀਂ ਸਾਰਾ ਲੁਧਿਆਣਾ ਤਕਰੀਬਨ ਗਾਹ ਲਿਆ, ਜਿਹਦੇ ਵਿੱਚ ਅਸੀਂ ਪਿੰਡ ਪਿੰਡ ਜਾ ਕੇ, ਮਹੱਲੇ ਮਹੱਲੇ ਜਾ ਕੇ ਲੋਕਾਂ ਦੇ ਨਾਲ ਅਸੀਂ ਰਾਬਤਾ ਕਾਇਮ ਕੀਤਾ ਔਰ ਲੋਕੀ ਇੱਕੋ ਗੱਲ ਕਹਿ ਰਹੇ ਆ ਵੀ ਐਤਕੀ ਜਿਹੜੀ ਵਾਰੀ ਆ, ਉਹ ਬਹੁਜਨ ਸਮਾਜ ਪਾਰਟੀ ਦੀ ਵਾਰੀ ਆ, ਕਿਉਂਕਿ ਜਿਹੜੀ ਨਵਾਂ ਸ਼ਹਿਰ ਦੇ ਵਿੱਚ ਰੈਲੀ ਹੋਈ ਆ, ਉਹਨੇ ਵੀ ਸਾਰੀਆਂ ਜਿਹੜੀਆਂ ਧਨਾਢ ਪਾਰਟੀਆਂ ਸੀ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਆ ਕਿ ਇੰਨਾ ਇਕੱਠ ਵੇਖ ਕੇ। ਔਰ ਜਦੋਂ ਅਸੀਂ ਅੱਜ ਦੇਖਦੇ ਹਾਂ, ਆ ਜਿਹੜਾ ਰੋਡ ਸ਼ੋਅ ਅੱਜ ਚੱਲ ਰਿਹਾ ਜਗਰਾਉਂ ਦੇ ਵਿੱਚੋਂ, ਇਹ ਤੁਹਾਡੇ ਸਾਹਮਣੇ ਹੀ ਆ ਵੀ ਦੇਖੋ ਕਿੱਦਾਂ ਪਬਲਿਕ ਆਪੋ ਆਪ ਇੱਥੇ ਆਈ ਹੋਈ ਆ, ਕਿਉਂਕਿ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਉਹ ਪੈਸੇ ਦੇ ਨਾਲ ਕਿਰਾਏ ਤੇ ਲੋਕਾਂ ਨੂੰ ਲੈ ਕੇ ਆਉਂਦੀਆਂ ਨੇ, ਪਰ ਜਿਹੜੀ ਬਹੁਜਨ ਸਮਾਜ ਪਾਰਟੀ ਆ, ਉਹ ਬਿਲਕੁਲ ਲੋਕੀ ਆਪਦੇ ਕੋਲੋਂ ਪੈਸਾ ਖਰਚ ਕੇ ਔਰ ਬਹੁਜਨ ਸਮਾਜ ਪਾਰਟੀ ਦੇ ਨਾਲ ਚੱਲ ਰਹੇ ਨੇ।
ਜੀ ਬਿਲਕੁਲ, ਹਾਂਜੀ ਹਾਂਜੀ,
ਔਰ ਸਾਨੂੰ ਪੂਰੀ ਉਮੀਦ ਆ ਔਰ ਪੂਰਾ ਭਰੋਸਾ ਦਿੱਤਾ ਵੀ ਐਤਕੀ ਜਿਹੜੀ ਲੁਧਿਆਣਾ ਦੀ ਲੋਕ ਸਭਾ ਸੀਟ ਆ, ਉਹ ਜਿੱਤ ਕੇ ਜੀ ਭੈਣ ਕੁਮਾਰੀ ਮਾਇਆਵਤੀ ਦੀ ਝੋਲੀ ਪਾਵਾਂਗੇ। ਸਰਦਾਰ ਦਵਿੰਦਰ ਸਿੰਘ ਜੀ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਪਹੁੰਚਾਵਾਂਗੇ ਔਰ ਭੈਣ ਕੁਮਾਰੀ ਮਾਇਆਵਤੀ ਦੇ ਅਸੀਂ ਹੱਥ ਮਜ਼ਬੂਤ ਕਰਕੇ ਉਹਨਾਂ ਨੂੰ ਦੇਸ਼ ਦੀ ਪ੍ਰਧਾਨ ਮੰਤਰੀ ਬਣਾਵਾਂਗੇ।
ਧੰਨਵਾਦ ਜੀ।
ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਤੁਸੀਂ ਸਾਰੇ ਜ਼ਿਲ੍ਹੇ ਨੂੰ ਵੇਖਦੇ ਹੋ, ਜ਼ਿਲ੍ਹੇ ਦੇ ਵਿੱਚ ਆਪਣੀ ਕੀ ਪੋਜੀਸ਼ਨ?
ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਬੂਟਾ ਸਿੰਘ ਸੰਗੋਵਾਲ, ਬਹੁਜਨ ਸਮਾਜ ਪਾਰਟੀ ਲੁਧਿਆਣਾ ਦਿਹਾਤੀ ਦਾ ਪ੍ਰਧਾਨ ਆ। ਅੱਜ ਜਗਰਾਉਂ ਦੇ ਅੰਦਰ ਜੋ ਰੋਡ ਸ਼ੋਅ ਰੱਖਿਆ ਸਰਦਾਰ ਦਵਿੰਦਰ ਸਿੰਘ ਜੀ ਰਾਮਗੜੀਆ ਸਾਹਿਬ ਜੀ ਦਾ, ਕਿਉਂਕਿ ਉਹ ਲੋਕ ਸਭਾ ਲੁਧਿਆਣਾ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਹਨ। ਭੈਣ ਮਾਇਆਵਤੀ ਜੀ ਨੇ ਤੇ ਲੀਡਰ ਅ, ਪੰਜਾਬ ਦੀ ਸਮੁੱਚੀ ਲੀਡਰ ਨੇ ਇਹਨਾਂ ਨੂੰ ਟਿਕਟ ਦੇ ਕੇ ਨਵਾਜਿਆ। ਅੱਜ ਇਸ ਰੋਡ ਸ਼ੋਅ ਤੋਂ ਪਤਾ ਲੱਗਦਾ ਕਿ ਲੋਕੀ ਨੇ ਜਿਹੜੇ ਉਹ ਉਤਾਵਲੇ ਬੈਠੇ ਆ, ਇਹਨਾਂ ਪਾਰਟੀਆਂ ਤੋਂ ਦੁਖੀ ਹੋਏ ਹੋਏ ਨੇ। ਉਹਨਾਂ ਨੇ ਇਹਨਾਂ ਨੂੰ ਪਝੱਤਰ ਸਾਲ ਪਰਖ ਲਿਆ, ਲੇਕਿਨ ਦੋ ਹਜ਼ਾਰ ਬਾਈ ਦੇ ਅੰਦਰ ਲੋਕਾਂ ਦੇ ਮਨਾਂ ਦੇ ਅੰਦਰ ਇੱਕ ਭੁਲੇਖਾ ਸੀ ਕਿ ਸ਼ਾਇਦ ਝਾੜੂ ਵਾਲੇ ਸਾਡਾ ਬਦਲਾਅ ਲਿਆ ਦੇਣ, ਕਿਉਂਕਿ ਉਹ ਭੁਲੇਖਾ ਉਹਨਾਂ ਦੇ ਮਨਾਂ 'ਚ ਤਾਂ ਪੈ ਗਿਆ ਕਿਉਂਕਿ ਸੀਐਮ ਸਾਹਿਬ ਉਹ ਅ, ਗੱਲ ਚੁਟਕਲਿਆਂ ਵਾਂਗੂ ਬਹੁਤ ਸੁਣਾਉਂਦੇ ਨੇ। ਇਸ ਕਰਕੇ ਉਹਨਾਂ ਨੇ ਦੁਨੀਆ ਦਾ ਜਿਹੜਾ ਮਨ ਸੀ ਉਹ ਮੋਹ ਲਿਆ। ਉਹ ਮੋਹਣ ਨਾਲ ਲੋਕਾਂ ਨੇ ਚਾਹਿਆ ਵੀ ਸ਼ਾਇਦ ਬਦਲਾਅ ਹੋ ਜਾਵੇ, ਪਰ ਲੋਕਾਂ ਨੇ ਅ, ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੂੰ ਖੁੱਲ੍ਹ ਕੇ ਵੋਟਾਂ ਪਾਈਆਂ ਅਤੇ ਬਾਨਵੇਂ ਐਮਐਲਏ ਜਿਤਾਏ। ਉਹ ਜਿਤਾਉਣ ਤੋਂ ਬਾਅਦ ਉਹਨਾਂ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਹਜ਼ਾਰ ਰੁਪਈਆ ਦੇਣ ਦੇ, ਘਰ ਘਰ ਨੌਕਰੀ ਦੇਣ ਦੇ, ਜਾਂ ਨਸ਼ਿਆਂ ਨੂੰ ਬੰਦ ਕਰਨ ਦੇ, ਭ੍ਰਿਸ਼ਟਾਚਾਰ ਨੂੰ ਬੰਦ ਕਰਨ ਦੇ, ਬੁਢਾਪਾ ਵਿਧਵਾ ਪੈਨਸ਼ਨ ਵਧਾਉਣ ਦੇ, ਜਾਂ ਬੱਚਿਆਂ ਦਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਮੁੱਦਾ, ਇਹ ਇਹ ਕੋਈ ਵੀ ਮਤਲਬ ਉਹਨਾਂ ਨੇ ਪੂਰਾ ਨਹੀਂ ਕੀਤਾ। ਇਸ ਕਰਕੇ ਲੋਕ ਤੱਤ ਤੱਤ ਤੇ ਬੈਠੇ ਨੇ, ਇੱਕ ਹੀ ਤੱਤ ਪਰ ਕਿ ਇੱਕ ਜੂਨ ਨੂੰ ਇੱਕ ਇੱਕ ਵੋਟ ਹਾਥੀ ਵਾਲਾ ਬਟਨ ਦਬਾ ਕੇ, ਜੋ ਤਿੰਨ ਨੰਬਰ ਤੇ ਹਾਥੀ ਦਾ ਬਟਨ ਆ, ਸਰਦਾਰ ਦਵਿੰਦਰ ਸਿੰਘ ਜੀ ਦਾ ਚੋਣ ਨਿਸ਼ਾਨਾ ਜਿਹੜਾ ਉਹ ਤਿੰਨ ਨੰਬਰ ਤੇ ਆ ਮਸ਼ੀਨ ਦੇ ਉੱਤੇ ਹਾਥੀ ਵਾਲਾ ਬਟਨ, ਉਹ ਦਬਾ ਕੇ ਲੋਕਾਂ ਨੇ ਸਰਦਾਰ ਦਵਿੰਦਰ ਸਿੰਘ ਜੀ ਰਾਮਗੜੀਆ ਸਾਹਿਬ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਾ। ਇਹ ਸੀਟ ਅਸੀਂ ਜਿਤਾ ਕੇ ਭੈਣ ਮਾਇਆਵਤੀ ਝੋਲੀ 'ਚ ਪਾਉਣੀ ਆ, ਤਾਂ ਜੋ ਇੱਥੇ ਲੋਕਾਂ ਦੇ ਦੁੱਖਾਂ ਦਾ ਹੱਲ ਹੋ ਸਕੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਮਿਹਰਬਾਨੀ।
ਤੇ ਇੱਕ ਜੂਨ ਨੂੰ ਵੋਟਾਂ ਪੈਣੀਆਂ ਹਨ, ਇਹਨਾਂ ਨੂੰ ਕੱਲੀ ਕੱਲੀ ਕੀਮਤੀ ਵੋਟ ਇਹਨਾਂ ਨੂੰ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਬੰਦ ਕਰ। ਹਾਂਜੀ ਪ੍ਰਧਾਨ ਜੀ, ਅੱਜ ਕੀ ਕਹਿਣਾ ਚਾਹੁੰਦੇ ਹੋ ਰੋਡ ਸ਼ੋਅ ਬਾਰੇ?
ਮੈਂ ਹਰਜੀਤ ਸਿੰਘ ਸਿੱਧੂ, ਹਲਕਾ ਪ੍ਰਧਾਨ ਬਹੁਜਨ ਸਮਾਜ ਪਾਰਟੀ, ਲੋਕ ਸਭਾ ਦੇ ਉਮੀਦਵਾਰ ਦਵਿੰਦਰ ਸਿੰਘ ਜੀ ਰਾਮਗੜੀਆ ਲੁਧਿਆਣਾ ਤੋਂ, ਸਾਡੇ ਜਸਵੀਰ ਸਿੰਘ ਜੀ ਗੜੀ ਸੂਬਾ ਪ੍ਰਧਾਨ ਪੰਜਾਬ ਔਰ ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼ ਭੈਣ ਕੁਮਾਰੀ ਮਾਇਆਵਤੀ ਜੀ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਡੇ ਉਮੀਦਵਾਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਔਰ ਅੱਜ ਅਸੀਂ ਜੀ ਆਇਆਂ ਆਖਦੇ ਹਾਂ ਦਵਿੰਦਰ ਸਿੰਘ ਰਾਮਗੜੀਆ ਦੀ ਟੀਮ ਦੇ ਨਾਲ ਰੋਡ ਸ਼ੋਅ ਦੇ ਵਿੱਚ ਪਹੁੰਚ ਰਹੇ ਹਨ, ਉਹਨਾਂ ਦਾ ਧੰਨਵਾਦ ਕਰਦੇ ਹਾਂ ਬਹੁਤ ਬਹੁਤ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।